ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਮਨਵੀਰ ਬੁਟੀਕ, ਪਿੰਡ ਘੁੰਗਰਾਲੀ ਸਿੱਖਾਂ ਤੋਂ, ਤੇ ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਰਾਮਟੈਕਸ ਦੇ ਸੂਟ ਬਹੁਤ ਹੀ ਘੱਟ ਰੇਂਜ ਦੇ ਵਿੱਚ। ਇਹਨਾਂ ਦੀ ਰੇਂਜ ਸਿਰਫ 1500 ਰੁਪਏ ਆ। ਰਾਮਟੈਕਸ ਦੇ ਵਿੱਚ 1500 ਦਾ ਸੂਟ ਤੁਹਾਨੂੰ ਕਿਤੇ ਵੀ ਨਹੀਂ ਮਿਲੂਗਾ। ਤੇ ਤੁਸੀਂ ਦੇਖ ਸਕਦੇ ਹੋ, ਇਹ ਲੈਮਨ ਕਲਰ ਦਾ, ਯੈਲੋ ਕਲਰ ਦਾ ਸੂਟ ਆ। ਇਹਦੇ ਉੱਪਰ ਗ੍ਰੇ ਕਲਰ ਦੀ ਐਮਬ੍ਰੋਇਡਰੀ ਕੀਤੀ ਹੋਈ ਆ, ਮਸ਼ੀਨ ਐਮਬ੍ਰੋਇਡਰੀ ਆ ਇਹ। ਤੇ ਇਹਦੇ ਨਾਲ ਹੈਗਾ ਪਿਓਰ ਦਾ ਦੁਪੱਟਾ। ਇਹਦਾ ਪ੍ਰਾਈਸ ਸਿਰਫ 1500 ਰੁਪਏ ਆ। ਤੁਸੀਂ ਪਾਰਟੀ ਵੇਅਰ ਵੀ ਯੂਜ਼ ਕਰ ਸਕਦੇ ਹੋ, ਕੈਜੂਅਲ ਵੀ ਯੂਜ਼ ਕਰ ਸਕਦੇ ਹੋ। ਨੈਕਸਟ ਸੂਟ ਜਿਹੜਾ ਹੈਗਾ ਉਹ ਫਰੋਜੀ ਕਲਰ ਤੇ ਆ। ਤੁਸੀਂ ਦੇਖ ਸਕਦੇ ਹੋ ਇਹਦੀ ਡਿਜ਼ਾਈਨਿੰਗ ਕਿੰਨੀ ਸੋਹਣੀ ਆ। ਤੇ ਇਹਦੇ ਨਾਲ ਹੈਗਾ ਚਨੋਨ ਦਾ ਦੁਪੱਟਾ ਤੇ ਦੁਪੱਟੇ ਦੇ ਉੱਤੇ ਪਾਈਪਿੰਗ ਦੀ ਫਿਨਿਸ਼ਿੰਗ ਦਿੱਤੀ ਹੋਈ ਆ। ਤੇ ਇਹ ਸੂਟ ਦਾ ਪ੍ਰਾਈਸ ਵੀ ਹੈਗਾ 1500 ਰੁਪਏ। ਨੈਕਸਟ ਸੂਟ ਜਿਹੜਾ ਹੈਗਾ ਉਹ ਇਹ ਹੈਗਾ। ਇਹਦੇ ਨੀਚੇ ਦੇਖੋ, ਘੇਰੇ ਦੇ ਉੱਪਰ ਬਾਰਡਰ ਬਣਿਆ ਹੋਇਆ ਐਂਡ ਇਹਦਾ ਦੁਪੱਟਾ ਵੀ ਆ ਜਿਹੜਾ, ਇਹਦੇ ਉੱਤੇ ਵੀ ਪਾਈਪਿੰਗ ਦੀ ਫਿਨਿਸ਼ਿੰਗ ਦਿੱਤੀ ਹੋਈ ਆ। ਚਨੋਨ ਦਾ ਦੁਪੱਟਾ ਇਹਦਾ। ਤੇ ਇਹ ਸੂਟ ਦਾ ਪ੍ਰਾਈਸ ਵੀ ਹੈਗਾ 1500 ਰੁਪਏ। ਅਗਰ ਤੁਹਾਨੂੰ ਮੇਰੇ ਸੂਟ ਪਸੰਦ ਆ ਰਹੇ ਨੇ ਤਾਂ ਪਲੀਜ਼ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਪਲੀਜ਼, ਤੇ ਵਿਊਜ਼ ਵੱਧ ਤੋਂ ਵੱਧ ਮੈਨੂੰ ਦਿਆ ਕਰੋ। ਤੇ ਇਹ ਜਿਹੜਾ ਸੂਟ ਆ, ਇਹ ਬੋਟਲ ਗ੍ਰੀਨ ਦੇ ਉੱਪਰ ਆ। ਇਹਦੇ ਨਾਲ ਵੀ ਚਨੋਨ ਦਾ ਦੁਪੱਟਾ। ਇਹ ਆਪਾਂ ਕੱਲ ਦੀ ਵੀਡੀਓ ਦੇ ਵਿੱਚ ਵੀ ਪਾਇਆ ਸੀਗਾ। ਇਹ ਵੀ ਰਾਮਟੈਕਸ ਦਾ ਸੂਟ ਆ। ਇਹਦਾ ਪ੍ਰਾਈਸ ਵੀ ਹੈਗਾ 1500 ਰੁਪਏ। ਨੈਕਸਟ ਸੂਟ ਹੈਗਾ ਗ੍ਰੇ ਕਲਰ ਦੇ ਉੱਪਰ। ਇਹਦੇ ਨਾਲ ਸਕਿਨ ਕਲਰ ਦੀ ਬਾਟਮ ਆ। ਇਹ ਦੇਖੋ, ਸਕਿਨ ਕਲਰ ਦੀ ਇਹਦੀ ਬਾਟਮ ਆ ਤੇ ਗ੍ਰੇ ਤੇ ਸਕਿਨ ਕਲਰ ਦਾ ਹੀ ਇਹਦੇ ਨਾਲ ਹੈਗਾ ਦੁਪੱਟਾ, ਚਨੋਨ ਦਾ ਦੁਪੱਟਾ ਇਹ। ਤੇ ਇਹਦਾ ਘੇਰਾ ਵੀ ਬਹੁਤ ਸੋਹਣਾ ਬਣਿਆ ਹੋਇਆ। ਇਹਦਾ ਪ੍ਰਾਈਸ ਵੀ ਹੈਗਾ 1500 ਰੁਪਏ। ਨੈਕਸਟ ਸੂਟ ਆ ਜਿਹੜਾ ਆਪਣਾ, ਉਹ ਹੈਗਾ ਪੈਰਟ ਕਲਰ ਦਾ। ਪੈਰਟ ਕਲਰ ਦੇ ਉੱਪਰ ਗਲੇ ਦੇ ਉੱਪਰ ਇਹਦੇ ਮਸ਼ੀਨ ਐਮਬ੍ਰੋਇਡਰੀ ਕੀਤੀ ਹੋਈ ਆ ਐਂਡ ਇਹਦੇ ਨਾਲ ਹੈਗਾ ਚਨੋਨ ਦਾ ਦੁਪੱਟਾ। ਜਿਹੜੀ ਇਹਨਾਂ ਦੀ ਬਾਟਮ ਨੇ ਉਹ ਕਿਸੇ ਦੀ ਪਲੇਨ ਹੋਊਗੀ, ਕਿਸੇ ਦੀ ਸੇਮ ਹੀ ਹੋਊਗੀ। ਇਹਦਾ ਪ੍ਰਾਈਸ ਵੀ ਹੈਗਾ 1500 ਰੁਪਏ। ਨੈਕਸਟ ਜਿਹੜਾ ਸੂਟ, ਹਾਂਜੀ, ਜਿਹੜਾ ਨੈਕਸਟ ਸੂਟ ਹੈਗਾ ਆਪਣਾ, ਇਹ ਹੈਗਾ ਲਵੈਂਡਰ ਕਲਰ ਦੇ ਉੱਪਰ। ਤੁਸੀਂ ਦੇਖ ਸਕਦੇ ਹੋ, ਇਹਦੇ ਉੱਪਰ ਹੈਂਡ ਐਮਬ੍ਰੋਇਡਰੀ ਕੀਤੀ ਹੋਈ ਆ ਤੇ ਜਿਹੜੀ ਇਹਦੀ ਬਾਟਮ ਆ ਉਹ ਪਲੇਨ ਆ ਤੇ ਜਿਹੜਾ ਇਹਦਾ ਦੁਪੱਟਾ ਉਹ ਫਲੋਰਲ ਦੁਪੱਟਾ ਤੇ ਇਹਦੇ ਉੱਪਰ ਵੀ ਪਾਈਪਿੰਗ ਦੀ ਫਿਨਿਸ਼ਿੰਗ ਦਿੱਤੀ ਹੋਈ ਆ। ਇਹਦਾ ਪ੍ਰਾਈਸ ਵੀ ਹੈਗਾ 1500 ਰੁਪਏ। ਐਂਡ ਜਿਹੜਾ ਨੈਕਸਟ ਸੂਟ ਆ ਆਪਣਾ, ਇਹ ਦੇਖੋ, ਇਹਦੇ ਉੱਪਰ ਔਰਗੈਂਜ਼ਾ ਨਾਲ ਵਰਕ ਕੀਤਾ ਹੋਇਆ, ਔਰਗੈਂਜ਼ਾ ਦੇ ਉੱਪਰ।
ਦੇਖੋ, ਘੇਰੇ ਦੇ ਉੱਪਰ ਵੀ ਹੈ ਤੇ ਸਾਰੇ ਫਰੰਟ ਵਾਲੇ ਪੱਲੇ ਦੇ ਉੱਪਰ, ਸਾਰੇ ਦੇ ਉੱਪਰ ਵਰਕ ਆ। ਐਂਡ ਜਿਹੜਾ ਇਹਦਾ ਦੁਪੱਟਾ ਉਹ ਹੈਗਾ ਫੁੱਲ ਪਿਓਰ ਦਾ ਦੁਪੱਟਾ ਤੇ ਪਾਈਪਿੰਗ ਆ ਜਿਹੜੀ ਉਹਦੀ ਫਿਨਿਸ਼ਿੰਗ ਦਿੱਤੀ ਹੋਈ ਆ। ਤੇ ਜੇ ਤੁਹਾਨੂੰ ਮੇਰੇ ਸੂਟ ਵਧੀਆ ਲੱਗਦੇ ਨੇ ਤਾਂ ਪਲੀਜ਼ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਤੁਹਾਨੂੰ ਕੋਈ ਵੀ ਸੂਟ ਪਸੰਦ ਆ ਤਾਂ ਤੁਸੀਂ ਮੈਨੂੰ ਕਾਲ ਕਰ ਸਕਦੇ ਹੋ ਮੇਰੇ ਨੰਬਰ ਦੇ ਉੱਤੇ 9465440735, 9465440735 ਦੇ ਉੱਪਰ ਪਲੀਜ਼ ਕਾਲ ਕਰਕੇ ਮੈਨੂੰ ਆਪਣਾ ਆਰਡਰ ਬੁੱਕ ਕਰਵਾਓ। ਅਸੀਂ ਤੁਹਾਡੇ ਘਰ ਤੱਕ ਤੁਹਾਡਾ ਆਰਡਰ ਪਹੁੰਚਾਵਾਂਗੇ। ਤੇ ਇਹ ਸਾਰੇ ਸੂਟ ਨੇ ਜਿਹੜੇ, ਇਹ ramtex ਦੇ ਸੂਟ ਨੇ ਤੇ ਇਹਦਾ ਕੋਈ ਵੀ ਲਾਂਭਾ ਨਹੀਂ ਹੋਊਗਾ ਸੂਟ ਦਾ, ਕੋਈ ਵੀ ਸੂਟ ਖਰਾਬ ਨਹੀਂ ਹੋਊਗਾ। ਪਲੀਜ਼ ਵੱਧ ਤੋਂ ਵੱਧ ਆਰਡਰ ਕਰਿਓ ਸੂਟ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਕਰਿਓ। ਧੰਨਵਾਦ।